ਦੇਖੋ ਜੀ ਚਲਾਨ ਦਾ ਤੇ ਹੀ ਸਿੰਪਲ ਮੈਸੇਜ ਹੈ ਸ਼ਹਿਰ ਜੇਰੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋਮਨ ਚੌਂਕ ਤੱਕ ਹਮੇਸ਼ਾ ਜਾਮ ਰੰਦਾ ਹੈ ਲੋਕਾਂ ਨੂੰ ਅੱਧਾ-ਅਧਾ ਪੂਨਾ-ਪੂਨਾ ਘੰਟਾ ਲੱਗ ਜਾਂਦਾ ਹੈ ਐਡੇ ਵਿੱਚ ਮੈਂ ਹੀ ਕਹਾਂਗਾ ਕਿ ਅੱਛੇ ਦੇਖੋ ਜੀ ਤੁਹਾਡਾ ਕੋਈ ਵੀਰ ਪਰ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਅਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਹੈ ਕੋਈ ਉਹ ਜਿਹਾ ਬੱਚਾ 에어ਪੋਰਟ ਜਾਣਾ ਹੈ ਜਿਹੋ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੇ ਜਿਨ੍ਹਾਂ ਨੇ ਸੜਕ ਤੇ ਲੈ ਕੇ ਮੈਂ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਨ੍ਹਾਂ ਨੇ ਬਿਲਕੁਲ ਸੜਕ ਦੇ ਵਿੱਚ ਲਾ ਕੇ ਗੱਡੀਆਂ ਮੋੜਸਾ ਲਾਇਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਦੀਮ ਨਹੀਂ ਬਾਕੀ ਸ਼ਹਿਰਾਂ ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਤੇ ਲੱਖਾਂ ਦੀ ਗਿਣਤੀ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਰਕਿੰਗ ਬਣਾਈਆਂ ਕਾਈਂਡਲੀ ਉੱਥੇ ਹੀ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਨਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦ ਅਸੀਂ ਪਹਿਲਾਂ ਇਨਕ੍ਰੋਚਮੈਂਟ ਡਰਾਈਵ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹੁਣ ਜੇ ਅਸੀਂ ਸੜਕ 'ਤੇ ਉਤਰੀਆਂ ਲੋਕਾਂ ਲਈ ਉਤਰੇ ਹੁਣ ਜਿੱਦ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਣੀ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਦੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰਤਵਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ ਰੀੜੀਆਂ ਨੂੰ ਕੈਚੂ ਸੀ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਚੀ ਕਰਾਂਗੇ ਮੁਸਤਫਾ ਭਾਈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੌਲੀ-ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਇਆ ਲੋਕਾਂ ਨੂੰ ਲੱਗਣੀ ਦੇਰੇ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ ਧੰਨ